ਸਰ, ਕੀ ਨਾਮ ਹੈ?
ਮੈਂ ਡਾਕਟਰ ਰੁਪਿੰਦਰ ਸ਼ਰਮਾ, ਮੈਡੀਕਲ ਅਫਸਰ, ਸਟੇਟ ਬੈਂਕ ਆਫ ਇੰਡੀਆ। ਮੈਂ ਪਿਛਲੇ ਕਾਫੀ ਸਾਲਾਂ ਤੋਂ ਇਸ ਤਰ੍ਹਾਂ ਦੇ ਮੈਡੀਕਲ ਕੈਂਪ ਆਰਗੇਨਾਈਜ਼ ਕਰਦਾ ਰਿਹਾ। ਮੈਨੂੰ ਸਟੇਟ ਬੈਂਕ ਆਫ ਇੰਡੀਆ ਹਰ ਪ੍ਰਕਾਰ ਦੀ ਮਦਦ ਕਰਦਾ ਆ ਰਿਹਾ ਹੈਗਾ। ਇਸ ਵਾਰ state bank of India ADB branch ਵੱਲੋਂ ਮੈਨੇਜਰ ਸਾਹਿਬ ਪ੍ਰਦੀਪ ਸ਼ਰਮਾ ਜੀ, ਨਿਰਪਾਲ ਸਿੰਘ ਜੀ ਵੱਲੋਂ ਭਰਪੂਰ ਸਹਿਯੋਗ ਦਿੱਤਾ ਗਿਆ ਤੇ ਮੈਨੂੰ ਫੰਡ ਪ੍ਰੋਵਾਈਡ ਕੀਤਾ ਗਿਆ ਵੀ ਮੈਂ ਇਹਨਾਂ ਸਾਡੇ ਇਲਾਕੇ ਦੇ ਗਰੀਬ ਲੋਕਾਂ ਦੀ ਮਦਦ ਕਰ ਸਕਾਂ, ਕਿਉਂਕਿ ਸਾਡਾ ਇਸ ਇਲਾਕਾ ਹੈਲਥ ਤੌਰ 'ਤੇ ਕਾਫੀ ਪਛੜਿਆ ਹੋਇਆ ਹੈ ਤੇ ਅੱਜ ਦੇ ਸਮੇਂ ਹਰ ਇੱਕ ਮੈਡੀਸਨ ਮਹਿੰਗੀ ਆ ਰਹੀ ਹੈਗੀ। ਇਨਵੈਸਟੀਗੇਸ਼ਨ ਟੈਸਟ ਨੇ ਜਿਹੜੇ, ਅਲਟਰਾਸਾਊਂਡ ਹੈ, ਐਕਸਰੇ ਨੇ, ਉਹ ਸਾਰੇ ਕੋਸਟਲੀ ਪੈ ਰਹੇ ਨੇ। ਪਰ ਮੈਨੂੰ ਬੈਂਕ ਵੱਲੋਂ ਪ੍ਰੋਵਾਈਡ ਕਰਾਇਆ ਗਿਆ, ਫੰਡ ਪ੍ਰੋਵਾਈਡ ਕਰਾਇਆ ਗਿਆ ਕਿ ਮੈਂ ਇਹਨਾਂ ਲੋਕਾਂ ਲਈ ultrasound, X-ray, blood test ਘੱਟ ਰੇਟ 'ਚ ਕਰਾਵਾਂ ਤੇ ਮੈਡੀਸਨ ਫ੍ਰੀ ਆਫ ਕਾਸਟ ਅਸੀਂ ਇਹਨਾਂ ਨੂੰ ਡਿਸਟਰੀਬਿਊਟ ਕਰ ਰਹੇ ਹੈਗੇ। ਇਸ ਵਿੱਚ ਮੈਨੂੰ ਬੈਂਕ ਵੱਲੋਂ ਸਹਿਯੋਗ ਮਿਲਿਆ ਹੈ ਤੇ ਮੈਨੂੰ ਇਹ ਕੰਮ ਕਰਕੇ ਬਹੁਤ ਸਕੂਨ ਮਿਲਦਾ ਹੈਗਾ ਤੇ ਮੈਂ ਚਾਹੁੰਦਾ ਗਾ ਪਰਮਾਤਮਾ ਮੈਨੂੰ ਬਲ ਬਖਸ਼ੇ, ਮੈਂ ਇਸ ਤਰ੍ਹਾਂ ਦੇ ਕੈਂਪ ਹਮੇਸ਼ਾ ਲਾਉਂਦਾ ਰਹਾਂ ਤੇ ਲੋਕਾਂ ਦੀ ਸੇਵਾ ਕਰਦਾ ਰਹਾਂ।
ਸਰ, ਕਿੱਥੇ ਹੈਗਾ ਜੇ ਆਪਾਂ ਜਿਹੜਾ ਕੈਂਪ ਲੱਗਦਾ, ਜਗ੍ਹਾ ਕਿੱਥੇ, ਲੋਕੇਸ਼ਨ ਕੀ ਹੈ?
ਮੈਂ ਇਹ ਰੁਪਿੰਦਰਾ ਹਸਪੀਟਲ, ਵੀਰ ਨਗਰ, ਮਾਨਸਾ ਵਿੱਚ ਲਾਇਆ ਹੋਇਆ ਕੈਂਪ। ਇਹ ਤੋਂ ਪਹਿਲਾਂ ਮੈਂ ਕੈਂਪ 11 ਤਰੀਕ ਨੂੰ ਲਾ ਕੇ ਹਟਿਆ ਹੈਗਾ ਸ਼ੂਗਰ ਤੇ ਬਲੱਡ ਪ੍ਰੈਸ਼ਰ ਦਾ, ਉਹ ਵੀ ਫ੍ਰੀ ਆਫ ਕਾਸਟ ਸੀਗਾ, ਉਹ ਵੀ ਇਸ ਹਸਪੀਟਲ 'ਚ ਹੀ ਲਾਇਆ ਸੀਗਾ। ਮੇਰੀ ਕੋਸ਼ਿਸ਼ ਹੈਗੀ ਕਿ ਮੈਂ ਆਏ ਮਹੀਨੇ ਇੱਕ ਅੱਧਾ ਕੈਂਪ ਇਸ ਤਰ੍ਹਾਂ ਦਾ ਆਰਗੇਨਾਈਜ਼ ਕਰਾਂ ਤਾਂ ਜੋ ਮੈਂ ਆਪਣੇ ਇਲਾਕੇ ਦੀ ਵੱਧ ਤੋਂ ਵੱਧ ਸੇਵਾ ਕਰ ਸਕਾਂ।
ਸਰ, ਟਾਈਮਿੰਗ ਕੀ ਰਹਿੰਦੀ ਹੈ ਕੈਂਪ ਦੀ? ਆਪਾਂ ਗੱਲ ਕਰ ਲਈਏ, ਟਾਈਮਿੰਗ ਕੀ ਹੁੰਦੀ ਹੈ, ਟਾਈਮ?
ਇਸ ਵਿੱਚ ਮੈਂ 10 ਤੋਂ 2 ਵਜੇ ਤੱਕ ਮੈਂ ਪੇਸ਼ੈਂਟ ਦੇਖਦਾ ਫ੍ਰੀ ਆਫ ਕਾਸਟ ਜਿਹੜੇ ਹੈਗੇ ਨੇਗੇ, ਤੇ ਵੱਧ ਤੋਂ ਵੱਧ ਮੇਰੇ ਕੋਲ ਮਰੀਜ਼ ਆਉਂਦੇ ਨੇਗੇ ਤੇ ਮੈਂ ਉਹਨਾਂ ਨੂੰ ਕੋਸ਼ਿਸ਼ ਹੈ ਮੇਰੀ ਵੱਧ ਤੋਂ ਵੱਧ ਮਰੀਜ਼ ਦੇਖਾਂ ਤੇ ਵੱਧ ਤੋਂ ਵੱਧ ਉਹਨਾਂ ਨੂੰ ਮੈਡੀਸਨ ਪ੍ਰੋਵਾਈਡ ਕਰਾਵਾਂ।
ਜਿਸ ਤਰ੍ਹਾਂ ਆਪਾਂ ਗੱਲ ਕੀਤੀ ਕਿ ਇਸ ਕੈਂਪ ਦੀ ਜਾਣਕਾਰੀ ਕਿਵੇਂ ਦੇਣਾ ਲੋਕਾਂ ਨੂੰ ਤਾਂ ਕਿ ਇੱਥੇ ਪਹੁੰਚਣ ਲੋਕ?
ਮੈਂ ਬੈਨਰ ਰਾਹੀਂ ਵੀ ਜਾਣਕਾਰੀ ਦਿੰਦਾ ਗਾ, WhatsApp 'ਤੇ ਵੀ ਦਿੰਦਾ ਗਾ, ਫੇਸਬੁੱਕ 'ਤੇ ਪਾਉਣਾ ਗਾ ਤੇ ਹੋਰ ਜਿਹੜੇ ਸਾਡੇ ਗੁਰੂ ਘਰ ਨੇਗੇ, ਮੰਦਰ ਨੇ, ਉਹਨਾਂ ਦੇ ਜਿਹੜੀ ਹੈਗੀ ਅਨਾਉਂਸਮੈਂਟ ਕਰਾਉਣਾ ਗਾ ਤਾਂ ਜੋ ਮੇਰੇ ਇਲਾਕੇ ਦੇ ਲੋਕ ਵੱਧ ਤੋਂ ਵੱਧ ਆ ਸਕਣ। ਤੇ ਮੇਰੀ ਕੋਸ਼ਿਸ਼ ਹੁੰਦੀ ਹੈਗੀ ਕਿ ਮੈਂ ਵੱਧ ਤੋਂ ਵੱਧ ਲੋਕਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਕੈਂਪ ਨੇ ਉਹਨਾਂ ਦਾ ਫਾਇਦਾ ਦੇਵਾਂ।
यह ये वाला कैंप जो है वो भारतीय स्टेट बैंक ADB Mansa की जो ब्रांच है हमारी, उसके सौजन्य से यहाँ पर लगाया गया है और डॉक्टर रुपिंदर जी इसके जो भी कर्ता धर्ता वही हैं, उन्होंने हमें अप्रोच किया था। तो उनकी वजह से इस बहाने हमारे को भी, बैंक को भी लोगों के साथ इंटरेक्ट करने का मौका मिला है और सेवा करने का मौका मिल रहा है। तो इस बैंक ये जो कैंप लगा हुआ है, इसमें जो आपकी सुविधाएं हैं, जैसे कि उनका बीपी चेक करना या दूसरे जो टेस्ट वगैरह हैं, डॉक्टर साहब जो और लोगों को सजेस्ट करेंगे वो, प्लस लोगों को फ्री मेडिसिन वगैरह का भी प्रोविज़न है।
जो कैंप लगे इसमें किस तरह की जांच हो रही है और कैसी ऐसी मेडिसिन जहाँ उपलब्ध है?
डॉक्टर साहब, इसमें जनरली जो है वो अपने जो हमारे मरीज हैं वो उनकी ब्लड प्रेशर वगैरह की जांच कर रहे हैं, साथ में उनके डायबिटिक हैं या कोई दूसरे हाइपरटेंशन से रिलेटेड कोई डिजीज़ है, उसके बारे में लोगों को जो है बता रहे हैं और उससे रिलेटेड जितने भी मेडिसिन है वो यहाँ पर अवेलेबल हैं जी।
सर, आने वाले दिनों में क्या कहना चाहोगे? कैंप तो लगते रहेंगे, लोगों को क्या कहना चाहोगे आप?
मैं लोगों को ये कहना चाहूँगा, वो अपने स्वास्थ्य के प्रति अवेयर रहें और जितना हो सके एक हेल्थी लाइफस्टाइल जो है वो जीने की कोशिश करें, नशे से दूर रहें, क्योंकि आज के समय में जो है नशा जो है वो इस एरिया के लिए बोल सकते हैं या किसी भी एरिया के लिए जो है वो सबसे बड़ी चुनौती है। तो लोगों को मेरी ये सजेशन है कि नशे से दूर रहें और एक हेल्दी लाइफस्टाइल जी।
और सर, बात कर लीजिए, कैंप लगता है।
जी, जी।
पिंड में लगता है या कैसे लगता है कैंप? जो मानसा में लगता है या गांव में भी लगता है?
नहीं, ये जो कैंप लग रहा है हमारे, मेरे को भी यहाँ एक साल हुआ है वैसे यहाँ मानसा में आए, तो मैं फर्स्ट टाइम ही लगवा रहा हूँ यहाँ पे, मैंने इससे पहले नहीं लगवाया है। लेकिन हम ये एश्योर करते हैं कि अगर इस तरह की कैंप्स का जो है हम मंथली बेसिस पे आयोजन करने का जो है वो कोशिश करेंगे और ये भी कोशिश करेंगे कि ये कैंप शहर में ही नहीं, गांव में भी लगाया जाए जी।
ਇਹ ਬਹੁਤ ਹੀ ਵਧੀਆ ਸਾਡੇ ਸਟੇਟ ਬੈਂਕ ਆਫ ਇੰਡੀਆ ਮਾਨਸਾ EDB ਸ਼ਾਖਾ ਵੱਲੋਂ ਅੱਜ ਜੋ ਫਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ, ਇਹਦੇ ਕਰਤਾ ਧਰਤਾ ਸਾਡੇ ਡਾਕਟਰ ਮੈਡੀਕਲ ਅਫਸਰ ਸ੍ਰੀ ਰੁਪਿੰਦਰ ਸ਼ਰਮਾ ਜੀ ਸਾਡੇ ਪੈਨਲ ਤੇ, ਜੋ ਕਿ ਬਹੁਤ ਸਾਲਾਂ ਤੋਂ ਕੰਮ ਕਰਦੇ ਆ ਰਹੇ ਨੇ। ਟਾਈਮ ਟੂ ਟਾਈਮ ਇਹ ਪਹਿਲਾਂ ਵੀ ਕੈਂਪ ਲਗਾਉਂਦੇ ਰਹਿੰਦੇ ਨੇ। ਸਟੇਟ ਬੈਂਕ ਆਫ ਇੰਡੀਆ ਇਹਨਾਂ ਨੂੰ ਸਹਿਯੋਗ ਕਰਦਾ ਹੈ ਫਾਈਨੈਂਸ਼ੀਅਲ ਤੌਰ ਤੇ। ਔਰ ਇਹਨਾਂ ਨੇ ਪਿੱਛੇ ਜਿਹੇ ਸਾਨੂੰ ਅਪਰੋਚ ਕੀਤਾ ਵੀ ਆਪਾਂ ਕੈਂਪ ਲਗਾਉਣਾ ਹੈਗਾ ਔਰ ਇਹ ਵੀਰਨਗਰ ਮੁਹੱਲੇ ਦੇ ਵਿੱਚ ਸਟੇਟ ਬੈਂਕ ਆਫ ਇੰਡੀਆ ਵੱਲੋਂ ਜਿਹੜਾ ਅੱਜ ਦਾ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈਗਾ, ਇਹਦੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੇ ਚੈੱਕਅਪ ਕੀਤੇ ਜਾ ਰਹੇ ਨੇਗੇ ਔਰ ਉਹਦੇ ਅਕੋਰਡਿੰਗਲੀ ਡਾਕਟਰ ਸਾਹਿਬ ਉਹਨਾਂ ਨੂੰ ਸੁਜੈਸਟ ਕਰ ਰਹੇ ਨੇਗੇ ਔਰ ਦਵਾਈਆਂ ਵੀ ਜਿਹੜੀਆਂ ਰਿਕਮੈਂਡ ਨੇ, ਕੁਛ ਇੱਥੇ ਫ੍ਰੀ ਵੀ ਇਹਨਾਂ ਵੱਲੋਂ ਦਿੱਤੀਆਂ ਵੀ ਜਾ ਰਹੀਆਂ ਨੇ ਡਾਕਟਰ ਰੁਪਿੰਦਰ ਸ਼ਰਮਾ ਜੀ ਵੱਲੋਂ। ਕਾਫੀ ਸਾਲਾਂ ਤੋਂ ਰੁਪਿੰਦਰ ਸ਼ਰਮਾ ਜੀ ਸਾਡੇ state bank of India panel ਦੇ ਮੈਡੀਕਲ ਅਫਸਰ ਨੇਗੇ, ਕੰਮ ਕਰਦੇ ਆ ਰਹੇ ਨੇਗੇ। ਇਹਨਾਂ ਦਾ ਅਸੀਂ state bank of India officer association ਵੱਲੋਂ, ਸਟੇਟ ਬੈਂਕ ਆਫ ਇੰਡੀਆ ਸੰਘ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਸ ਤਰ੍ਹਾਂ ਦੇ ਕੈਂਪ ਅਸੀਂ ਕੋਸ਼ਿਸ਼ ਕਰੀਏ ਵੀ ਟਾਈਮ ਟੂ ਟਾਈਮ ਲਗਾਏ ਜਾਣ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ ਔਰ ਲੋਕ ਅਵੇਅਰ ਹੋ ਸਕਣ, ਛੋਟੀ ਛੋਟੀਆਂ ਬਿਮਾਰੀਆਂ ਤੋਂ ਬਚ ਸਕਣ।
ਸਰ, ਕੀ ਕਹਿਣਾ ਚਾਹੋਗੇ? ਕੈਂਪ ਲਗਾਇਆ ਗਿਆ, ਠੀਕ ਹੈ, ਬੈਂਕ ਵੱਲੋਂ, ਕਿਵੇਂ ਦੇਖਦੇ ਹੋ ਉਪਰਾਲਾ ਜਿਹੜਾ ਕੀਤਾ ਗਿਆ?
ਦੇਖੋ ਜੀ, ਗੱਲ ਇਹ ਵੀ ਲੋਕਾਂ ਨੂੰ ਜਿਹੜੀ ਸਿਹਤ ਸਹੂਲਤਾਂ ਪ੍ਰਤੀ ਅਵੇਅਰਨੈਸ ਵਾਸਤੇ ਜ਼ਰੂਰ ਹੋਣਾ ਚਾਹੀਦਾ ਬੰਦੇ ਨੂੰ, ਕਿਉਂਕਿ ਜਿੰਨੀ ਆਪਾਂ ਸਿਹਤ ਦਾ ਖਿਆਲ ਰੱਖਾਂਗੇ, ਉਨੀ ਹੀ ਆਪਾਂ ਹੈਲਦੀ ਜੀਵਨ ਜੀ ਸਕਦੇ ਹਾਂ। ਇਸ ਕਰਕੇ ਜਿਹੜਾ ਸਟੇਟ ਬੈਂਕ ਪਟਿਆਲਾ ਹੈ, ਜਿਹਦੇ ਡਾਕਟਰ ਸਾਹਿਬ ਰੁਪਿੰਦਰ ਜੀ ਆਪਣੇ ਔਨ ਪੈਨਲ ਤੇ ਮੈਡੀਕਲ ਅਫਸਰ ਨੇ ਉੱਥੋਂ ਦੇ, ਇਹਨਾਂ ਦੇ ਬੈਂਕ ਦੇ ਸਹਿਯੋਗ ਨਾਲ ਇਹ ਸਾਡਾ ਜਿਹੜਾ ਇਹ ਇਲਾਕਾ ਇਸ ਪਾਸੇ ਵੀਰ ਨਗਰ ਮੁਹੱਲਾ, ਅੱਗੇ ਜਾ ਕੇ ਸਲੱਮ ਏਰੀਆ ਹੈ। ਤੋ ਇਸ ਕਰਕੇ ਇਸ ਇਲਾਕੇ ਵਿੱਚ ਇਹ ਕੈਂਪ ਇਹਨਾਂ ਨੇ ਲਾਇਆ ਤੇ ਬਹੁਤ ਇਹ ਸ਼ਲਾਘਾਯੋਗ ਕੰਮ ਹੈ। ਤੇ ਮੈਂ ਤਾਂ ਕਹਿੰਦਾ ਵੀ ਇਹੋ ਜਿਹੇ ਕੈਂਪ ਇਹਨਾਂ ਨੂੰ ਜਿਹੜੇ ਵੀ ਸਲੱਮ ਏਰੀਏ ਨੇ ਆਊਟਰ ਸਾਈਡ ਤੇ ਮਾਨਸਾ ਤੇ ਉੱਥੇ ਲਾਉਣੇ ਚਾਹੀਦੇ ਨੇ, ਤਾਂ ਕਿ ਲੋਕਾਂ ਦੇ ਜਿਹੜੀ ਸਿਹਤ ਸੁਧਾਰ ਹੈ ਉਹਦੇ ਵਿੱਚ ਵਧੀਆ ਉਹਨਾਂ ਨੂੰ ਜਾਣਕਾਰੀ ਹੋਵੇ, ਉਹਨਾਂ ਦਾ ਸੁਧਾਰ ਹੋਵੇ, ਠੀਕ ਹੈ ਨਹੀਂ? ਤੇ ਜੋ ਵੀ ਮਤਲਬ ਕਿ ਛੋਟੇ ਮੋਟੇ ਮਤਲਬ ਕਿ ਹੈਗੇ ਪ੍ਰੋਬਲਮ ਹੈਗੀਆਂ, ਉਹ ਡਾਕਟਰ ਸਾਹਿਬ ਵਧੀਆ ਤਰੀਕੇ ਨਾਲ ਦੱਸ ਸਕਦੇ ਨੇ, ਜਿਵੇਂ BP ਹੈ, ਸ਼ੂਗਰ ਹੈ, ਕੁਛ ਬਲੱਡ ਪ੍ਰੈਸ਼ਰ ਹੈ ਜਾਂ ਐਸੀ ਕੋਈ ਬਿਮਾਰੀਆਂ, ਉਹਨਾਂ ਬਾਰੇ ਤਰੀਕੇ ਨਾਲ ਦੱਸਿਆ ਜਾ ਸਕਦਾ ਹੈ।
ਛੋਟੀਆਂ ਬਿਮਾਰੀਆਂ ਤੋਂ ਵੱਡੀ ਰਾਹਤ ਮਿਲ ਸਕਦੀ ਹੈ।
ਹਾਂ, ਛੋਟੀ ਬਿਮਾਰੀ ਤੋਂ ਵੀ ਵੱਡੀ ਬਿਮਾਰੀ ਨਾ ਬਣਨ, ਪਹਿਲਾਂ ਹੀ ਉਹਨੂੰ ਫੜ ਲਿਆ ਜਾਵੇ, ਦੱਸਿਆ ਜਾਵੇ ਭਾਈ ਆਹ ਪ੍ਰੋਬਲਮ ਹੈ, ਇਹ ਪ੍ਰੋਬਲਮ ਹੈ, ਡਾਕਟਰ ਸਾਹਿਬ ਵਧੀਆ ਤਰੀਕੇ ਨਾਲ ਦੱਸ ਸਕਦੇ ਨੇ। ਕਿਉਂਕਿ ਜੇ ਆਪਾਂ ਪਹਿਲਾਂ ਹੀ ਛੋਟੀ ਬਿਮਾਰੀ ਤੋਂ ਵੱਡੀ ਬਿਮਾਰੀ ਹੁੰਦੀ ਹੈ, ਫਿਰ ਉਹ ਕੰਟਰੋਲ ਕਰਨੀ ਔਖੀ ਹੁੰਦੀ ਹੈ। ਇਸ ਕਰਕੇ ਵਧੀਆ ਉਪਰਾਲਾ ਹੈ ਵੀ ਇਹ ਚਾਰੇ ਪਾਸੇ ਹੀ, ਮੈਂ ਤਾਂ ਕਹਿੰਦਾ ਜਿੰਨੀ ਵੀ ਹੋਰ ਸੰਸਥਾਵਾਂ ਨੇ, ਉਹਨਾਂ ਨੂੰ ਵੀ ਇਹ ਕੈਂਪ ਸਲਮ ਏਰੀਏ ਵਿੱਚ ਆਊਟਰ ਸਾਈਡ ਤੇ ਲਾਉਣੇ ਚਾਹੀਦੇ ਨੇ ਤਾਂ ਕਿ ਲੋਕਾਂ 'ਚ ਅਵੇਅਰਨੈਸ ਪੈਦਾ ਹੋਵੇ ਆਪਦੀ ਸਿਹਤ ਪ੍ਰਤੀ। ਜੇ ਸਿਹਤ ਚੰਗੀ ਹੈ ਤਾਂ ਸਾਰਾ ਕੁਝ ਚੰਗਾ ਹੈ।
ਤਾਂ ਸਮਾਜ ਵਿੱਚ ਆਪਣਾ ਚੰਗਾ ਨਾ।
ਹਾਂ, ਸਮਾਜ ਵੀ ਚੰਗਾ ਚੱਲੂਗਾ ਅੱਗੇ, ਠੀਕ ਹੈ ਨਹੀਂ? ਜੇ ਸਿਹਤ ਨਹੀਂ ਤੇ ਫਿਰ ਲੋਕ ਮਾਨਸਿਕ ਤੌਰ ਤੇ ਬਿਮਾਰ ਹੋ ਜਾਂਦੇ ਨੇ, ਫਿਰ ਉਹਨਾਂ 'ਚ ਹੋਰ ਚੀਜ਼ਾਂ ਆ ਜਾਂਦੀਆਂ ਨੇ। ਜੇ ਪਹਿਲਾਂ ਹੀ ਸਿਹਤ ਠੀਕ ਹੋ ਤਾਂ ਕੁਝ ਸਭ ਠੀਕ ਰਹਿੰਦਾ।
ਤੇ ਮੈਂ ਬਹੁਤ ਖੁਸ਼ ਹਾਂ ਵੀ ਐਨੇ ਯੋਗ, ਐਨੇ ਲਾਇਕ ਮੇਰੇ ਬੇਟੇ ਰਮਿੰਦਰ ਬਹੁਤ ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ, ਕਿਉਂਕਿ ਸਾਡਾ ਜਿਹੜਾ ਮੁਹੱਲਾ ਹੈ, ਥੋੜ੍ਹਾ ਜਿਹਾ ਪਛੜਿਆ ਹੋਇਆ ਹੈ, ਗਰੀਬ ਹੈ, ਅਸੀਂ ਸਾਰੇ ਇੱਕੋ ਜਿਹੇ ਹੀ ਹਾਂ। ਉਹਦੇ ਵਿੱਚ ਇਹਨਾਂ ਦਾ ਬਹੁਤ ਬੜਾ ਯੋਗਦਾਨ ਹੈ। ਹਰ ਇੱਕ ਨੂੰ ਇਹ ਬਹੁਤ ਪਿਆਰ ਨਾਲ, ਸਤਿਕਾਰ ਨਾਲ ਗੱਲ ਕਰਦੇ ਨੇ ਔਰ ਪੈਸੇ ਦੇ ਪੱਖੋਂ ਵੀ ਇਹਨਾਂ ਨੇ ਕਦੇ ਕਿਸੇ ਨਾਲ ਇਸ ਤਰ੍ਹਾਂ ਨਹੀਂ ਕੀਤਾ ਵੀ ਐਨੇ ਜਾਂ ਐਨੇ, ਜੋ ਕੋਈ ਦੇ ਗਿਆ ਠੀਕ ਹੈ, ਜੋ ਨਾ ਦੇ ਗਿਆ ਤਾਂ ਵੀ ਠੀਕ ਹੈ। ਬਾਕੀ ਜੋ ਇਹ ਲੋਕ ਭਲਾਈ ਵਾਸਤੇ ਕੈਂਪ ਲਗਾ ਰਹੇ ਨੇ, ਇਹ ਬਹੁਤ ਖੁਸ਼ੀ ਦੀ ਗੱਲ ਹੈ ਔਰ ਮੁਬਾਰਕਾਂ ਦਿੰਦੀ ਹਾਂ ਮੈਂ ਇਸ ਬੇਟੇ ਨੂੰ ਵੀ ਇਹ ਜਿਹੜੀ ਲੋਕ ਸੇਵਾ ਹੈ, ਉਹ ਇਹ ਬਹੁਤ ਵੱਡੀ ਚੀਜ਼ ਹੈ। ਹਰ ਇੱਕ ਬੰਦੇ ਦੇ ਹਿੱਸੇ 'ਚ ਨਹੀਂ ਆਉਂਦੀ ਲੋਕ ਸੇਵਾ, ਜਿਹੜੀ ਇਹ ਲੋਕ ਸੇਵਾ ਕਰ ਰਹੇ ਨੇ। ਮੈਂ ਇਸ ਵਾਸਤੇ ਇਹਨਾਂ ਨੂੰ ਮੁਬਾਰਕਬਾਦ ਦਿੰਦੀ ਹਾਂ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ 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 ਚੜ੍ਹਦੀ ਕਲਾ 'ਚ ਰਹਿਣ।